ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ, ਛੇ ਮਹੀਨੇ ਤੋਂ ਲਾਈਟ ਨਹੀਂ ਆ ਰਹੀ। ਬੱਚੇ ਸਾਡੇ ਕੋਲ ਪੰਦਰਾਂ ਨੇ ਤੇ ਕੁਛ ਆਉਂਦੇ ਆ, ਕੁਛ ਨਹੀਂ ਆਉਂਦੇ ਲਾਈਟ ਦੇ ਕਰਕੇ, ਕਿਉਂਕਿ ਮਾਂ ਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਹੈ, ਪੱਖੇ ਤੋਂ ਬਗੈਰ ਜਿੱਦਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ।
ਤੇ ਪੰਜਾਬ 'ਚ ਇਸ ਵਾਰ ਇੰਨੀ ਗਰਮੀ ਪਈ ਕਿ ਇਸ ਗਰਮੀ ਨੇ ਵੱਡੇ ਵੱਡਿਆਂ ਦੇ ਕੰਨਾਂ ਨੂੰ ਹੱਥ ਲਵਾ ਦਿੱਤੇ। ਦਿਨ ਰਾਤ ਏਸੀ ਵਿੱਚ ਬੈਠ ਕੇ ਜਾਂ ਕੂਲਰ ਪੱਖੇ ਅੱਗੇ ਵੀ ਚੈਨ ਨਹੀਂ ਮਿਲ ਰਿਹਾ। ਪਰ ਹੁਣ ਇਹਨਾਂ ਨਿੱਕੇ ਨਿੱਕੇ ਬੱਚਿਆਂ ਵੱਲ ਵੇਖੋ, ਜੋ ਪਿਛਲੇ ਛੇ ਮਹੀਨਿਆਂ ਤੋਂ ਬਿਨਾਂ ਕੂਲਰ, ਬਿਨਾਂ ਪੱਖੇ ਤੋਂ ਪੜ੍ਹਨ ਆਉਂਦੇ ਨੇ। ਅਜਿਹਾ ਇਸ ਲਈ ਕਿਉਂਕਿ ਛੇ ਮਹੀਨੇ ਤੋਂ ਇਸ ਆਂਗਣਵਾੜੀ ਸੈਂਟਰ ਵਿੱਚ ਲਾਈਟ ਹੀ ਨਹੀਂ ਆ ਰਹੀ। ਤੇ ਪੰਜਾਬ ਵਿੱਚ ਕਿਹੜਾ ਸਿੱਖਿਆ ਮਾਡਲ ਲਾਗੂ ਹੋਇਆ, ਪੰਜਾਬ ਦੇ ਬੱਚਿਆਂ ਨੂੰ ਕਿਹੜੀਆਂ ਉੱਚ ਪੱਧਰੀ ਸਹੂਲਤਾਂ ਦਿੱਤੀਆਂ ਗਈਆਂ ਤਾਂ ਕਿ ਉਹ ਨਿੱਜੀ ਸਕੂਲਾਂ ਵਿੱਚ ਨਾ ਪੜ੍ਹਨ, ਇਸ ਬਾਰੇ ਗੱਲ ਬਾਅਦ ਚ ਕਰਦੇ ਹਾਂ, ਪਰ ਪਹਿਲਾਂ ਤੁਹਾਨੂੰ ਇਹ ਪੂਰਾ ਮਾਮਲਾ ਦੱਸਦੇ ਹਾਂ। ਦਰਅਸਲ ਗੁਰਦਾਸਪੁਰ ਦੇ ਪਿੰਡ ਪੰਨਵਾ 'ਚ ਇਹ ਆਂਗਣਵਾੜੀ ਸੈਂਟਰ ਕਰੀਬ ਡੇਢ ਸਾਲ ਤੋਂ ਚੱਲ ਰਿਹਾ ਹੈ, ਪਰ ਪਿਛਲੇ ਕਰੀਬ ਛੇ ਮਹੀਨੇ ਤੋਂ ਇੱਥੇ ਲਾਈਟ ਹੀ ਨਹੀਂ ਆ ਰਹੀ, ਜਿਸ ਕਾਰਨ ਬੱਚੇ ਅੱਤ ਦੀ ਗਰਮੀ 'ਚ ਬੈਠ ਕੇ ਪੜ੍ਹਨ ਨੂੰ ਮਜਬੂਰ ਹੋ ਰਹੇ ਨੇ।
ਮੇਰਾ ਨਾਮ ਰਵਿੰਦਰ ਕੌਰ।
ਕਿਹੜਾ ਪਿੰਡ ਦੇ, ਕਿਹੜਾ ਸੈਂਟਰ ਹੈ?
ਇਹ ਪਨਵਾ ਆਂਗਣਵਾੜੀ ਸੈਂਟਰ ਆ, ਟੂ ਆ ਮੇਰਾ।
ਤੇ ਕੀ ਸਮੱਸਿਆ ਇੱਥੇ ਆ ਰਹੀ ਹੈ?
ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ, ਛੇ ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ।
ਤੇ ਕਿੰਨੇ ਬੱਚੇ ਤੁਹਾਡੇ ਕੋਲ ਇੱਥੇ?
ਤੇ ਬੱਚੇ ਸਾਡੇ ਕੋਲ ਪੰਦਰਾਂ ਨੇ ਤੇ ਕੁਛ ਆਉਂਦੇ ਆ, ਕੁਛ ਨਹੀਂ ਆਉਂਦੇ ਲਾਈਟ ਦੇ ਕਰਕੇ, ਕਿਉਂਕਿ ਮਾਂ ਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਹੈ, ਪੱਖੇ ਤੋਂ ਬਗੈਰ ਜਿੱਦਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ।
ਤੁਹਾਡੇ ਸਕੂਲ ਦੇ ਵਿੱਚ ਕੋਈ ਬਿਜਲੀ ਵੱਲੋਂ ਜਾਂ ਕੋਈ ਆਂਗਣਵਾੜੀ
ਨਹੀਂ, ਕੋਈ ਨਹੀਂ, ਸਾਡੇ ਸਾਨੂੰ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਜਾਂ।
ਛੇ ਮਹੀਨੇ ਤੋਂ ਬਿਨਾਂ ਤੇ ਬੱਤੀ ਦੀ ਬਿਜਲੀ ਕੋਈ ਨਹੀਂ ਪਹੁੰਚੀ ਤੁਹਾਡੇ ਕੋਲ?
ਹਾਂਜੀ, ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ, ਸਾਡੇ ਪੱਖੇ ਚੱਲਣ, ਮੋਟਰ ਚੱਲੇ, ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ।
ਤਾਂ ਜਾਣਕਾਰੀ ਮੁਤਾਬਕ ਇਸ ਆਂਗਣਵਾੜੀ ਸੈਂਟਰ ਵਾਲੀ ਥਾਂ ਤੇ ਇਸ ਪਿੰਡ ਦਾ ਪ੍ਰਾਇਮਰੀ ਸਕੂਲ ਬਣਿਆ ਹੋਇਆ ਸੀ, ਪਰ ਬਾਅਦ ਵਿੱਚ ਸਕੂਲ ਨੂੰ ਕਿਸੇ ਹੋਰ ਥਾਂ ਤੇ ਸ਼ਿਫਟ ਕਰ ਦਿੱਤਾ ਗਿਆ, ਜਿਸ ਕਾਰਨ ਸਕੂਲ ਦਾ ਮੀਟਰ ਵੀ ਪੁੱਟ ਦਿੱਤਾ ਗਿਆ। ਕਰੀਬ ਇੱਕ ਸਾਲ ਆਂਗਣਵਾੜੀ ਸੈਂਟਰ ਇਧਰੋਂ ਉਧਰੋਂ ਆਂਢੀ ਗੁਆਂਢੀਆਂ ਕੋਲੋਂ ਉਧਾਰੀ ਬਿਜਲੀ ਲੈ ਕੇ ਕੰਮ ਚਲਾਉਂਦਾ ਰਿਹਾ, ਪਰ ਹੁਣ ਆਂਢੀ ਗੁਆਂਢੀ ਵੀ ਬਿਜਲੀ ਦੇਣ ਤੋਂ ਇਨਕਾਰ ਕਰ ਗਏ ਨੇ। ਉਧਰ ਸੈਂਟਰ ਪ੍ਰਬੰਧਕਾਂ ਦਾ ਇਲਜ਼ਾਮ ਹੈ ਕਿ ਪਿਛਲੇ ਛੇ ਮਹੀਨੇ ਵਿੱਚ ਕੋਈ ਵੀ ਵਿਭਾਗੀ ਅਧਿਕਾਰੀ ਉਹਨਾਂ ਦੀ ਬਾਤ ਪੁੱਛਣ ਨਹੀਂ ਆਇਆ।
ਅਮਰੀਕ ਕੌਰ।
ਤੇ ਕਿਹੜਾ ਪਿੰਡ ਜੀ?
ਪਿੰਡ ਪਨਵਾ।
ਤੇ ਕੀ
ਸਮੱਸਿਆ ਸਾਡੀ ਲਾਈਟ ਨਹੀਂ ਹੈਗੀ ਬਸ।
ਤੇ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਬੱਚੇ ਸਕੂਲੇ?
ਸਾਡੇ ਕੋਲ ਟੋਟਲ ਤੇਰਾਂ ਬੱਚੇ ਆ।
ਤੇ ਸਟਾਫ ਕਿੰਨਾ ਤੁਹਾਡੇ ਕੋਲ?
ਸਾਡੇ ਕੋਲ ਚੋ- ਦੋ ਵਰਕਰ, ਦੋ ਹੈਲਪਰਸ। ਉਹ ਲਾਈਟ ਕਰਕੇ ਨਹੀਂ ਆਉਂਦੇ, ਕਈ ਮਾਂ ਪਿਓ ਨੂੰ ਭੇਜਦੇ, ਕਹਿੰਦੇ ਲਾਈਟ ਨਹੀਂ ਹੈਗੀ।
ਕਿੰਨੇ-
ਥੋੜਾ ਟਾਈਮ, ਤਿੰਨ ਚਾਰ ਮਹੀਨੇ ਤੋਂ ਨਹੀਂ ਆ ਰਹੀ, ਕੋਈ ਨਹੀਂ ਆਇਆ।
ਤੇ ਗਰਮੀ 'ਚ ਫਿਰ ਬੱਚੇ ਆਏ ਨੇ?
ਆ ਹੀ ਜਾਂਦੇ, ਵਿੱਚ ਨਹੀਂ ਵੀ ਆਉਂਦੇ ਫਿਰ ਬੱਚੇ।
ਕੀ ਨਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ?
ਵੀ ਲਾਈਟ ਦਿੱਤੀ ਜਾਏ ਬੱਚਿਆਂ ਨੂੰ, ਹੋਰ ਬਸ ਬੱਚੇ ਬੈਠੇ ਰਹਿਣ ਬਾਹਰ।
ਤੇ ਸਕੂਲ ਵਿੱਚ ਕਰੀਬ ਚੌਦਾਂ ਬੱਚੇ ਪੜ੍ਹਦੇ ਨੇ, ਪਰ ਗਰਮੀ ਨੂੰ ਦੇਖਦਿਆਂ ਹੁਣ ਮਾਪੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਇਨਕਾਰ ਕਰ ਰਹੇ ਨੇ। ਭਾਵ ਕਿ ਪੰਜਾਬ ਦੀ ਸਕੂਲੀ ਸਿੱਖਿਆ ਦਾ ਮਿਆਰ ਕਿਸ ਪੱਧਰ ਤੇ ਪਹੁੰਚ ਗਿਆ, ਇਸ ਦਾ ਅੰਦਾਜ਼ਾ ਲਗਾਉਣਾ ਕੋਈ ਵੀ ਔਖਾ ਨਹੀਂ ਰਹਿ ਗਿਆ। ਹਾਂ, ਗੁਰਦਾਸਪੁਰ ਵਿੱਚ ਥੋੜੇ ਸਮੇਂ ਬਾਅਦ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਫਿਰ ਸ਼ਾਇਦ ਗੱਲਾਂ ਵਿੱਚ ਇਸ ਆਂਗਣਵਾੜੀ ਸੈਂਟਰ ਨੂੰ ਪੰਜ ਸਟਾਰ ਸੈਂਟਰ ਜ਼ਰੂਰ ਬਣਾ ਦਿੱਤਾ ਜਾਵੇ, ਪਰ ਹਾਲ ਦੀ ਘੜੀ ਤਾਂ ਇਹਨਾਂ ਬੱਚਿਆਂ ਅਤੇ ਅਧਿਆਪਕਾਂ ਨੂੰ ਗਰਮੀ ਨੇ ਦਿਨ ਵਿੱਚ ਤਾਰੇ ਦਿਖਾ ਰੱਖੇ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.